ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਉਹ ਬਿਲਕੁਲ ਇਕਜੁੱਟ ਆ। ਔਰ ਮੀਡੀਆ ਦਾ ਇਹ ਗੱਲ ਕਹਿਣਾ ਵੀ ਅਕਾਲੀ ਦਲ ਵਾਲੀਆਂ ਸਹੂਲਤਾਂ ਕਿਸੇ ਵੀ ਸਰਕਾਰ ਨੇ ਕੰਟੀਨਿਊ ਰੱਖੀਆਂ ਨੇ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਤੁਹਾਡੀ ਨਾਲ। ਇਹ ਭਗਵੰਤ ਮਾਨ ਨੇ ਤਾਂ ਆਟਾ ਦਾਲ ਸਕੀਮ ਬੰਦ ਕੀਤੀ ਨੂੰ ਹੋ ਗਏ ਕਿੰਨੇ ਹੀ ਸਾਲ ਆ। ਕੇਜਰੀਵਾਲ ਨੇ ਕਾਗਜ਼ ਤੇ ਹੀ ਤਿੰਨ ਚਾਰ ਯੂਨੀਵਰਸਿਟੀਆਂ ਬਣਾਈਆਂ ਹੋਈਆਂ ਸੀ। ਤਾਂ ਜਿਹੜਾ ਪਾਣੀ ਪਹਿਲਾਂ ਹਰਿਆਣੇ ਨੂੰ ਫਾਲਤੂ ਛੱਡ ਚੁੱਕਿਆ, ਉਹਦਾ ਹਿਸਾਬ ਕੌਣ ਦਊਗਾ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਕਿਸਾਨਾਂ ਦੇ ਤੇ ਪੰਜਾਬ ਦੇ ਮਸੀਹਾ ਸੀ, ਉਹਨਾਂ ਨੇ ਪੂਰੀ ਜ਼ਮੀਨ SYL ਦੀ ਜ਼ਿਮੀਂਦਾਰਾਂ ਨੂੰ ਗਿਫਟ ਕਰਤੀ ਖਰੀਦ ਕੇ। ਪੰਜਾਬ ਦੇ ਪਾਣੀਆਂ ਦੀ ਜਿਹੜੀ ਲੜਾਈ ਆ, ਹੱਕਾਂ ਦੀ ਜਿਹੜੀ ਲੜਾਈ ਆ, ਉਹ ਤਾਂ ਅਕਾਲੀ ਦਲ ਨੇ ਲੜੀ ਹੋਈ ਆ। ਪੰਜਾਬ ਦਾ ਪਾਣੀ ਬਚਾਉਣ ਲਈ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ ਨੇ, ਅਕਾਲੀਆਂ ਨੇ ਮੋਰਚੇ ਲਾਏ ਨੇ।
ਤੇ ਜਿਹੜਾ ਬਾਰ-ਬਾਰ ਲਾਈਵ ਹੋ ਕੇ ਮਾਨ ਸਾਹਿਬ ਕਹਿ ਰਹੇ ਨੇ, ਕੀ ਲੱਗਦਾ ਵਾ ਤੁਹਾਨੂੰ, ਇਹ ਸਿਰਫ ਸ਼ੋਸ਼ੇਬਾਜ਼ੀ ਹੋ ਰਹੀ ਹੈ?
ਇਹ ਹੋਰ ਤੁਹਾਨੂੰ ਕੀ ਲੱਗਦਾ ਕੀ ਹੋ ਰਿਹਾ? ਇਹ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ 'ਚ ਸਕੀਮਾਂ ਸ਼ੁਰੂ ਕੀਤੀਆਂ, ਚਾਹੇ ਉਹ ਸ਼ਗਨ ਸਕੀਮ ਹੋਵੇ, ਚਾਹੇ ਉਹ ਆਟਾ ਦਾਲ ਸਕੀਮ ਹੋਵੇ, ਚਾਹੇ ਉਹ ਫ੍ਰੀ ਬਿਜਲੀ ਦੀ ਸਕੀਮ ਹੋਵੇ, ਕਿਸਾਨਾਂ ਨੂੰ ਫ੍ਰੀ ਕਨੈਕਸ਼ਨਾਂ ਦੀ ਸਕੀਮ ਹੋਵੇ, ਪੰਜਾਬ ਨੂੰ ਪਾਵਰ ਸਰਪਲਸ ਕਰਨ ਦੀ ਸਕੀਮ ਹੋਵੇ, ਇੰਡਸਟਰੀ ਨੂੰ 5 ਰੁਪਏ ਯੂਨਿਟ ਬਿਜਲੀ ਦੇਣ ਦੀ ਸਕੀਮ ਹੋਵੇ, ਇਹ ਸਾਰੀਆਂ ਸਕੀਮਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀਆਂ, ਜਿਨ੍ਹਾਂ ਦੀ ਨਕਲ ਬੀਜੇਪੀ ਨੇ ਵੀ ਕੀਤੀ, ਜਿਨ੍ਹਾਂ ਦੀ ਨਕਲ ਆਮ ਆਦਮੀ ਵੀ ਕਰ ਰਹੀ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਜਿਸ ਤਰ੍ਹਾਂ ਕਿ ਇਲੈਕਸ਼ਨਾਂ ਦਾ ਮੁੱਦਾ ਭਖਿਆ ਹੋਇਆ ਵਾ, ਹਰ ਪਾਰਟੀ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਵਾ, ਨਵੇਂ-ਨਵੇਂ ਵਾਅਦੇ ਕੀਤੇ ਜਾ ਰਹੇ ਨੇ। ਬਾਕੀ ਸਾਡੇ ਨਾਲ ਇਸ ਵਕਤ ਮੌਜੂਦ ਨੇ ਅਕਾਲੀ ਦਲ ਤੋਂ ਟਕਸਾਲੀ ਬੋਬੀ ਗਰਚਾ ਜੀ, ਆਪਾਂ ਉਹਨਾਂ ਨਾਲ ਕਰਾਂਗੇ ਖਾਸ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਸਰ, ਸਭ ਤੋਂ ਪਹਿਲਾਂ ਤਾਂ ਅਕਾਲੀ ਦਲ ਦੀ ਗੱਲ ਕਰ ਲਈਏ। ਅਕਾਲੀ ਦਲ ਸਰ ਜੀ ਇਕਜੁੱਟ ਹੈਗਾ ਇਸ ਟਾਈਮ?
ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿਹੜੀ ਨੁਮਾਇੰਦਾ ਜਥੇਬੰਦੀ ਹੈ, ਪੰਜਾਬੀਆਂ ਦੀ ਆਪਦੀ ਪਾਰਟੀ ਆ, ਉਹਦਾ ਇੱਕ ਬੜਾ ਲੰਬਾ ਚੌੜਾ ਇਤਿਹਾਸ ਆ। ਉਹ ਐਡਾ ਵਿਸਤਾਰ ਵਾਲਾ ਪਰਿਵਾਰ ਆ ਵੀ ਜਿੱਥੇ ਦੋ ਭਾਂਡੇ ਹੁੰਦੇ ਆ, ਇੱਕ ਪਰਿਵਾਰ 'ਚ ਦੋ ਬੰਦੇ ਹੁੰਦੇ ਆ, ਉਹਨਾਂ ਦੀ ਵੀ ਮੱਤ ਨਹੀਂ ਰਲਦੀ ਤੇ ਕਈ ਵਾਰ ਡਿਫਰੈਂਸ ਆਫ ਓਪੀਨੀਅਨ ਹੋ ਜਾਂਦਾ। ਇਸ ਲਈ ਬਾਕੀ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਹੁਣ ਚੋਣ ਹੋਈ ਆ, ਡੈਲੀਗੇਟਾਂ ਨੇ ਉਹਨਾਂ ਨੂੰ ਚੁਣਿਆ, ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਉਹ ਬਿਲਕੁਲ ਇਕਜੁੱਟ ਆ, ਬਿਲਕੁਲ ਸਭ ਇਕੱਠੇ ਨੇ। ਉਹਨਾਂ ਦੀ ਪ੍ਰਧਾਨਗੀ ਦੇ ਥੱਲੇ ਪੰਜਾਬ ਨੂੰ ਉਹ ਦੌਰ ਜਿਹਦੇ 'ਚ ਸਰਪਲਸ ਬਿਜਲੀ, ਹੋਰ ਬਹੁਤ ਸਹੂਲਤਾਂ, ਉਹ ਜਿਹੜੇ ਸੁਨਹਿਰੀ ਦਿਨ ਨੇ, ਉਹ ਵਾਪਸ ਲਿਆਉਣ ਲਈ ਯਤਨਸ਼ੀਲ ਆ ਸਾਰਾ ਅਕਾਲੀ ਦਲ ਇਕੱਠਾ।
ਸਰ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਉਹ ਦੌਰ ਵਾਪਸ ਲਿਆਉਣ ਲਈ ਸਾਰਾ ਅਕਾਲੀ ਦਲ ਇਕੱਠ ਹੈ, ਪਰ ਉਹ ਸਹੂਲਤ ਆਮ ਆਦਮੀ ਪਾਰਟੀ ਵੀ ਦੇ ਰਹੀ ਹੈ। 600 ਯੂਨਿਟ ਫ੍ਰੀ ਹੈ, ਆਟਾ ਦਾਲ ਫ੍ਰੀ ਮਿਲਦਾ ਪਿਆ ਵਾ ਲੋਕਾਂ ਨੂੰ। ਸਰ, ਮੋਸਟਲੀ ਜ਼ਿਆਦਾਤਰ ਇਸ ਤਰ੍ਹਾਂ ਦੀ ਹੀ ਚੀਜ਼ਾਂ ਚਾਹੀਦੀਆਂ ਵਾ।
ਦੇਖੋ, ਇਦਾਂ ਗੱਲ, ਇਹ ਬਿਲਕੁਲ ਅਤਕਥਨੀ ਆ ਤੁਹਾਡੀ ਔਰ ਮੀਡੀਆ ਦਾ ਇਹ ਗੱਲ ਕਹਿਣਾ ਵੀ ਅਕਾਲੀ ਦਲ ਵਾਲੀਆਂ ਸਹੂਲਤਾਂ ਕਿਸੇ ਵੀ ਸਰਕਾਰ ਨੇ ਕੰਟੀਨਿਊ ਰੱਖੀਆਂ ਨੇ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਤੁਹਾਡੀ ਨਾਲ। ਔਰ ਕਿਉਂ ਨਹੀਂ ਸਹਿਮਤ? ਕਿਹੜਾ ਆਟਾ ਦਾਲ ਮਿਲ ਰਿਹਾ ਜੀ? ਕਿੱਥੇ ਦੇਖਿਆ ਤੁਸੀਂ? ਇਹ ਭਗਵੰਤ ਮਾਨ ਨੇ ਤਾਂ ਆਟਾ ਦਾਲ ਸਕੀਮ ਬੰਦ ਕੀਤੀ ਨੂੰ ਹੋ ਗਏ ਕਿੰਨੇ ਹੀ ਸਾਲ। ਇਹ ਤਾਂ ਕਹਿੰਦਾ ਸੀ ਆ ਜਿਹੜੀ ਨਾ ਸੁੰਡਾਂ ਵਾਲੀ ਕਣਕ ਆ, ਜਿਹੜੀ ਮਤਲਬ ਜਿਹਦੇ ਖਰਾਬ ਹੋਈ ਹੋਈ ਕਣਕ, ਉਹ ਖਰੀਦ ਕੇ ਪੀਹ ਕੇ ਲੋਕਾਂ ਦੇ ਘਰਾਂ 'ਚ ਮਤਲਬ ਜਿਨ੍ਹਾਂ ਨੂੰ ਦੇ ਰਿਹਾ ਥੋੜੀ ਬਾਹਲੀ।
ਐਡਵਰਟਾਈਜ਼ਮੈਂਟ ਤਾਂ ਬਹੁਤ ਆ ਰਹੀ ਹੈ ਸਰ ਜੀ, ਲੋਕਾਂ ਦੇ ਘਰ ਘਰ ਅਸੀਂ ਆਟਾ ਪਹੁੰਚਾਵਾਂਗੇ, ਕਣਕ ਪਹੁੰਚਾਵਾਂਗੇ, ਤੇ ਮੇਰੇ ਖਿਆਲ ਤੁਸੀਂ ਫੋਟੋ ਲੱਗੀ ਵੀ ਦੇਖੀ ਹੋਊਗੀ ਉਹ ਤੇ।
ਉਹ ਫੋਟੋਆਂ ਤਾਂ ਇਹ ਮਤਲਬ ਤੁਸੀਂ ਹੈਰਾਨ ਹੋਵੋਗੇ, ਜਦੋਂ ਦਿੱਲੀ 'ਚ ਰਾਜ ਬਦਲਿਆ ਨਾ ਹੁਣ ਆ ਕੇਜਰੀਵਾਲ ਨੇ ਕਾਗਜ਼ ਤੇ ਹੀ ਤਿੰਨ ਚਾਰ ਯੂਨੀਵਰਸਿਟੀਆਂ ਬਣਾਈਆਂ ਹੋਈਆਂ ਸੀ, ਵਿਧਾਨ ਸਭਾ 'ਚ ਪਾਸ ਕੀਤੀਆਂ, ਉੱਥੇ 70-70 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ। ਯੂਨੀਵਰਸਿਟੀ ਸਿਰਫ ਕਾਗਜ਼ਾਂ 'ਚ ਰਹਿ ਗਈ, ਉਹਦੇ ਤੇ ਇੱਕ ਇੱਟ ਵੀ ਨਹੀਂ ਲੱਗੀ ਔਰ ਉਹਦਾ ਬਜਟ ਪੈ ਗਿਆ ਜੀ 25 ਕਰੋੜ। ਜਦ ਹੁਣ ਦੂਜੀ ਸਰਕਾਰ ਆਈ ਹੈ, ਉਹਨੇ ਇਹਨਾਂ ਦਾ ਕੱਚਾ ਚਿੱਠਾ ਫੋਲਣਾ ਸ਼ੁਰੂ ਕੀਤਾ ਤਾਂ ਪਤਾ ਲੱਗਿਆ ਵੀ ਉਹ ਜਿਹੜਾ 25 ਕਰੋੜ ਆ, ਉਹ ਕੱਲੀ ਐਡ ਤੇ ਲੱਗ ਗਿਆ। ਇਸ ਲਈ ਇਹ ਜਿਹੜੀ ਐਡ ਆ, ਇਹਦਾ ਤਾਂ ਜਵਾਬ ਦੇਣਾ ਪੈਣਾ। ਇਹਦੇ 'ਚ ਇਹਨੇ ਬਹੁਤ ਲੰਬੇ ਸਮੇਂ ਲਈ ਯਾਤਰਾ ਕਰਨੀ ਆ ਤੇ ਇਹ ਜਿਹੜੇ ਕੰਮ ਇਹ ਕਰ ਰਹੇ ਆ ਆਮ ਆਦਮੀ ਪਾਰਟੀ ਵਾਲੇ, ਇਹ ਸਮਾਂ ਆ ਰਿਹਾ ਹੁਣ। ਹੁਣ ਥਈ ਕਾਂਗਰਸ ਬੀਇੰਗ ਐਨ ਆਪੋਜੀਸ਼ਨ ਪਾਰਟੀ ਬੁਰੀ ਤਰ੍ਹਾਂ ਵਿਫਲ ਰਹੀ ਹੈ, ਫੇਲ ਆ। ਉਹ ਲੋਕਾਂ ਦੇ ਜਿਹੜੇ ਸਵਾਲ ਨੇ, ਉਹ ਲੋਕਾਂ ਦੀ ਕਚਹਿਰੀ 'ਚ ਉਠਾਉਣ 'ਚ ਵਿਫਲ ਰਹੀ ਹੈ ਕਾਂਗਰਸ। ਜਿਹੜਾ ਕੰਮ ਕਾਂਗਰਸ, ਕਿਉਂਕਿ ਉਹਦੇ ਐਮਐਲਏ ਵੱਧ ਸੀ, ਉਹ ਵਿਰੋਧੀ ਧਿਰ ਆ, ਉਹਨੂੰ ਕਰਨਾ ਚਾਹੀਦਾ ਸੀ। ਮੈਨੂੰ ਖੇਦ ਆ ਵੀ ਉਹਨਾਂ ਨੇ ਕੀਤਾ ਨਹੀਂ। ਔਰ ਉਹ ਜਿਹੜਾ ਕੰਮ ਆ, ਉਹ ਹੁਣ ਅਕਾਲੀ ਦਲ ਦੀ ਜਿਹੜੀ ਸਾਡੀ ਲੀਡਰਸ਼ਿਪ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ, ਉਹ ਬੜਾ ਵਿਸਤਾਰਤ ਇੱਕ ਪ੍ਰੋਗਰਾਮ ਬਣ ਰਿਹਾ, ਜਿਹਦੇ 'ਚ ਹਰ ਇੱਕ ਮੁੱਦਾ, ਜਿੰਨੇ ਤੁਹਾਡੇ ਸਵਾਲ ਨੇ ਵੀ ਜੀ ਉਹ ਤਾਂ ਜੀ ਇਹ ਐਂ ਕਰ ਰਿਹਾ। ਹੁਣ ਆ ਜਿਹੜੀ ਪੁਰਾਣੀ ਪਾਣੀ ਤੇ ਜਿਹੜੀ ਇਹ ਮਤਲਬ ਡਿਸਕੋਬਾਜੀ ਕਰ ਰਹੇ ਆ, ਮੈਂ ਤਾਂ ਇਹਨੂੰ ਡਿਸਕੋਬਾਜੀ ਦਾ ਹੀ ਨਾਮ ਦਊਂਗਾ ਵੀ ਬਾਰ-ਬਾਰ ਉੱਥੇ ਜਾ ਕੇ ਫੋਟੋ ਆਪ ਕ੍ਰੀਏਟ ਕਰ ਰਿਹਾ ਵੀ ਭਗਵੰਤ ਮਾਨ ਉੱਥੇ ਗਿਆ ਜੀ, ਉੱਥੇ ਗਿਆ ਜੀ। ਉਹਦੇ ਪਿੱਛੇ ਨਹੀਂ, ਉਹਦੇ ਪਿੱਛੇ ਦੀ ਅਸਲੀਅਤ ਕੀ ਹੈ? ਉਹਦੇ ਪਿੱਛੇ ਦੀ ਅਸਲੀਅਤ ਇਹ ਆ ਵੀ ਭਗਵੰਤ ਮਾਨ ਉੱਥੇ ਜਾਂਦਾ, ਆ ਜਾਂਦਾ ਤੇ ਬਾਅਦ ਚ ਆ ਕੇ ਕੀ ਕਹਿੰਦਾ, ਉਹ ਜੀ ਫੌਜ ਪਿਆਸੀ ਸੀ, 5000 ਕਿਊਸਿਕ ਪਾਣੀ ਛੱਡਿਆ ਜੀ ਰਾਜਸਥਾਨ ਨੂੰ।
ਪਰ ਸਰ, ਮਾਨ ਸਾਹਿਬ, ਪਾਣੀ ਦੀ ਗੱਲ ਕਰੀਏ, ਮਾਨ ਸਾਹਿਬ ਤਾਂ ਕਹਿ ਰਹੇ ਵੀ ਪੰਜਾਬ ਦਾ ਪਾਣੀ ਪੰਜਾਬ ਵਿੱਚ ਹੀ ਰਹੇਗਾ।
ਪੰਜਾਬ ਦਾ ਪਾਣੀ ਪੰਜਾਬ 'ਚ ਹੀ ਰਹੇਗਾ, ਤਾਂ ਜਿਹੜਾ ਪਾਣੀ ਪਹਿਲਾਂ ਹਰਿਆਣੇ ਨੂੰ ਫਾਲਤੂ ਛੱਡ ਚੁੱਕਿਆ, ਉਹਦਾ ਹਿਸਾਬ ਕੌਣ ਦਊਗਾ? ਇੱਕ ਗੱਲ। ਦੂਜੀ ਗੱਲ, ਪੰਜਾਬ ਦਾ ਜਿਹੜਾ ਇਹ ਪਾਣੀ ਆ, ਵੰਡ ਕੇ ਹਿੱਸਾ ਦਿੱਤਾ ਹੋਇਆ, ਇਹ ਤਾਂ ਬਹੁਤ ਪੁਰਾਣਾ, ਇਹ ਤਾਂ ਜਦੋਂ ਪੰਜਾਬ ਤੇ ਹਰਿਆਣੇ ਦੀ ਵੰਡ ਹੋਈ ਉਦੋਂ ਦਾ, ਠੀਕ ਆ। ਹੁਣ ਉਹਦਾ ਮਸਲਾ ਕੀ ਸੀ? ਮਸਲਾ ਸੀ ਉਹ ਇਹ ਪਾਣੀ SYL ਦੇ ਜ਼ਰੀਏ ਲਿਜਾਣਾ ਚਾਹੁੰਦੇ ਸੀ। SYL ਦੀ ਜ਼ਮੀਨ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਕਿਸਾਨਾਂ ਦੇ ਤੇ ਪੰਜਾਬ ਦੇ ਮਸੀਹਾ ਸੀ, ਉਹਨਾਂ ਨੇ ਪੂਰੀ ਜ਼ਮੀਨ SYL ਦੀ ਜ਼ਿਮੀਂਦਾਰਾਂ ਨੂੰ ਗਿਫਟ ਕਰਤੀ ਖਰੀਦ ਕੇ। ਸਾਰੇ ਜ਼ਿਮੀਂਦਾਰਾਂ ਦੇ ਨਾਮ ਟ੍ਰਾਂਸਫਰ ਕਰਾਤੀ ਜ਼ਮੀਨ। ਜ਼ਿਮੀਂਦਾਰਾਂ ਨੇ ਬਹੁਤ ਸਾਰੀ ਜਗ੍ਹਾ ਤੇ ਉਹਨੂੰ ਵਾਹ ਵੀ ਲਿਆ। ਉਹ ਕਹਿੰਦੇ ਨਾ ਰਹੇਗਾ ਬਾਂਸ ਤੇ ਨਾ ਵੱਜੂਗੀ ਬਾਂਸਰੀ। ਪਾਣੀ ਲੈ ਕੇ ਕਿਹਦੇ ਜਾਣਾ? SYL ਚ। SYL ਦੀ ਜ਼ਮੀਨ ਕਿਸਾਨਾਂ ਨੂੰ ਮੋੜਤੀ। ਤੇ ਪੰਜਾਬ ਦੇ ਪਾਣੀਆਂ ਦੀ ਜਿਹੜੀ ਲੜਾਈ ਆ, ਹੱਕਾਂ ਦੀ ਜਿਹੜੀ ਲੜਾਈ ਆ, ਉਹ ਤਾਂ ਅਕਾਲੀ ਦਲ ਨੇ ਲੜੀ ਹੋਈ ਆ। ਇਹ ਜਿਹੜਾ ਕੁਝ ਕਰ ਰਹੇ ਆ ਹੁਣ, ਸੈਂਟਰ ਧੱਕਾ ਕਰ ਰਿਹਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਧੱਕੇ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਹੈ, ਪਰ ਉਸ ਧੱਕੇ ਨੂੰ ਮੰਨ ਕੇ ਅੱਧ ਪਚੱਧ ਲਾਗੂ ਕਰਤਾ ਤੇ ਹੁਣ ਲੋਕਾਂ ਉੱਥੇ ਡਰਾਮਾ ਕਰ ਰਹੇ ਬਿਲਕੁਲ। ਸਾਰੀਆਂ ਪਾਰਟੀਆਂ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਮਤਲਬ ਈਵਨ ਮਤਲਬ ਸੁਨੀਲ ਜਾਖੜ ਵੀ ਉੱਥੇ ਕਹਿ ਗਿਆ ਵੀ ਅਸੀਂ ਵੀ ਇਹਦੇ ਨਾਲ ਆ ਭਾਈ, ਜਿਹੜਾ ਪੰਜਾਬ ਦਾ ਕੰਮ ਆ। ਕੰਮ ਕਰਨ ਵਾਲਾ ਇਹ ਆ ਵੀ ਉੱਥੇ ਪ੍ਰਧਾਨ ਮੰਤਰੀ ਤੋਂ ਸਮਾਂ ਲੈ ਕੇ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਜਾਓ। ਇਹ ਉੱਥੇ ਦਿਖਾਉਣ ਦੀ ਕੋਸ਼ਿਸ਼ ਇਹ ਕਰ ਰਿਹਾ ਵੀ ਮੈਂ ਕਿਤੇ ਪਾਣੀਆਂ ਦੀ ਲੜਾਈ ਇਕੱਲਾ ਹੀ ਲੜ ਰਿਹਾ। ਪਾਣੀਆਂ ਦੀ ਲੜਾਈ ਬਹੁਤ ਪੁਰਾਣੀ ਆ, ਇਹਦੇ ਲਈ ਪੰਜਾਬ ਨੇ ਬਹੁਤ ਕੁਰਬਾਨੀਆਂ ਕੀਤੀਆਂ ਨੇ, ਠੀਕ ਆ। ਔਰ ਲੋਕਾਂ ਨੇ ਆਪਦੇ ਘਰ ਉਜਾੜੇ ਨੇ ਪੰਜਾਬ ਦਾ ਪਾਣੀ ਬਚਾਉਣ ਲਈ। ਸਿੰਘਾਂ ਨੇ ਕੁਰਬਾਨੀਆਂ ਕੀਤੀਆਂ ਨੇ, ਅਕਾਲੀਆਂ ਨੇ ਮੋਰਚੇ ਲਾਏ ਨੇ।
ਤੇ ਜਿਹੜਾ ਬਾਰ-ਬਾਰ ਲਾਈਵ ਹੋ ਕੇ ਮਾਨ ਸਾਹਿਬ ਕਹਿ ਰਹੇ ਨੇ, ਕੀ ਲੱਗਦਾ ਵਾ ਤੁਹਾਨੂੰ, ਇਹ ਸਿਰਫ ਸ਼ੋਸ਼ੇਬਾਜ਼ੀ ਹੋ ਰਹੀ ਹੈ?
ਇਹ ਹੋਰ ਤੁਹਾਨੂੰ ਕੀ ਲੱਗਦਾ ਕੀ ਹੋ ਰਿਹਾ?
ਤੁਸੀਂ ਦੱਸੋ।
ਨਹੀਂ, ਮੈਂ ਤਾਂ ਤੁਹਾਨੂੰ ਪੁੱਛ ਰਿਹਾ ਵੀ ਜੇ ਮੈਂ ਅੱਜ ਜਾਣਾ, ਫਿਰ ਆ ਕੇ ਸ਼ਾਮ ਨੂੰ ਕਹਿਣਾ ਵੀ 5000 ਕਿਊਸਿਕ ਪਾਣੀ ਅਸੀਂ ਰਾਜਸਥਾਨ ਨੂੰ ਛੱਡਤਾ ਹੈ। ਇੱਕ ਪਾਸੇ ਤਾਂ ਅਸੀਂ ਪਿੱਟ ਰਹੇ ਹਾਂ ਵੀ ਜਦੋਂ ਸਾਡੇ ਹੜ੍ਹ ਆਏ ਸੀ ਉਦੋਂ ਇਹਨਾਂ ਨੇ ਪਾਣੀ ਲਿਆ ਨਹੀਂ, ਤਾਂ ਹੁਣ ਅਸੀਂ ਕਹਿੰਦੇ ਜਦੋਂ ਸਾਡੇ ਲੋਕਾਂ ਨੂੰ ਬਿਜਾਈ 'ਚ, ਝੋਨੇ ਦੀ ਬਿਜਾਈ 'ਚ ਪਾਣੀ ਦੀ ਲੋੜ ਆ, ਬਿਜਲੀ ਦੀ ਉਪਜ ਲਈ ਪਾਣੀ ਦੀ ਲੋੜ ਆ, ਉਹਦੇ 'ਚ ਅਸੀਂ ਹੁਣ ਰਾਜਸਥਾਨ ਨੂੰ ਵੀ ਪਾਣੀ ਦੇਣਾ, ਹਰਿਆਣੇ ਨੂੰ 5000 ਕਿਊਸਿਕ ਆਲਰੇਡੀ ਪਹਿਲਾਂ ਦੇ ਚੁੱਕੇ। ਇਹ ਹੋਰ ਫੋਟੋ ਆਪ ਹੀ ਆ।
ਅੱਛਾ ਸਰ, ਗੱਲ ਕਰ ਲਈ ਜਿਹੜੀ ਦਿੱਲੀ ਜਿਹੜਾ ਪੰਜਾਬ ਦੇ ਵਿੱਚ ਇੰਟਰਫੇਅਰ ਕਰ ਰਹੀ ਹੈ, ਉਸ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ ਸਰ?
ਦਿੱਲੀ ਆ ਜਿਹੜੀ, ਉਹ ਹਮੇਸ਼ਾ ਪੰਜਾਬ ਦੇ ਖਿਲਾਫ ਰਹੀ ਹੈ ਗੁਰੂਆਂ ਤੋਂ ਲੈ ਕੇ। ਦਿੱਲੀ ਪੰਜਾਬ ਦੀ ਨਹੀਂ ਹੋ ਸਕਦੀ। ਦਿੱਲੀਓਂ ਚੱਲਣ ਵਾਲੀਆਂ ਜਿਹੜੀਆਂ ਪਾਰਟੀਆਂ ਨੇ, ਉਹ ਪੰਜਾਬ ਦੀ ਹਿੱਤ ਨਹੀਂ ਬਾਚ ਸਕਦੀਆਂ। ਕੇਜਰੀਵਾਲ ਆ ਜਿਹੜਾ, ਉਹ ਹਰਿਆਣੇ 'ਚ ਜਾ ਕੇ ਕਹਿੰਦਾ, "पानी तो सबको चाहिए, मेरी दिल्ली को भी चाहिए, हरियाणे को भी चाहिए।" ਇਹ ਹਰੇਕ ਜਿਹੜੀ ਨੈਸ਼ਨਲ ਪਾਰਟੀ ਹੈ ਨਾ, ਇਹ ਉਹਦੀ ਮਜਬੂਰੀ ਆ, ਕਿਉਂਕਿ ਉਹਨੂੰ ਕੱਲੇ ਪੰਜਾਬ ਨਾਲ ਮਤਲਬ ਨਹੀਂ, ਕੱਲੇ ਪੰਜਾਬ ਨਾਲ ਮਤਲਬ ਸਿਰਫ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਇੱਕ ਜਮਾਤ ਆ ਜਿਹਨੂੰ ਕੋਈ ਮਤਲਬ ਨਹੀਂ ਵੀ ਕਲਕੱਤੇ 'ਚ ਕੀ ਹੋਊਗਾ, ਜਿਹਨੂੰ ਕੋਈ ਮਤਲਬ ਨਹੀਂ ਵੀ ਰਾਜਸਥਾਨ 'ਚ ਕੀ ਹੋਊਗਾ। ਉਹਨੂੰ ਸਿਰਫ ਤੇ ਸਿਰਫ ਇੱਕ ਹੀ ਮਤਲਬ ਆ, ਪੰਜਾਬ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਲੋਕਾਂ ਦੇ ਵਿੱਚ ਇਸ ਟਾਈਮ ਅਕਾਲੀ ਦਲ ਕਿੱਥੇ ਖੜੀ ਹੈ? ਕਿਉਂਕਿ ਜਿਹੜੇ ਗੱਲਾਂ ਕਰ ਲਈਏ ਆਪਾਂ, ਸੁਖਬੀਰ ਬਾਦਲ ਸਿੰਘ ਜੀ ਦੇ, ਵੱਡੇ ਬਾਦਲ ਜੀ ਦੀ ਗੱਲ ਕਰ ਲਈਏ ਕਿ ਜਿਹੜੇ ਇਹਨਾਂ ਤੇ ਆਰੋਪ ਲੱਗੇ ਨੇ ਔਰ ਇਹਨਾਂ ਨੇ ਮਾਫੀਆਂ ਵੀ ਮੰਗੀਆਂ ਵਾ, ਉਸ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ ਸਰ ਜੀ?
ਦੇਖੋ, ਜਿਹੜਾ ਉਹ ਦਰ ਆ ਨਾ, ਬਖਸ਼ਿੰਦ ਅਕਾਲ ਪੁਰਖ ਦਾ ਉਹ ਦਰ ਆ ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ। ਗੁਰੂ ਸਾਹਿਬ ਦੀ ਇਹ ਬਣਾਈ ਹੋਈ ਪਰੰਪਰਾ ਵੀ ਜਿਹਨੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ, ਉਸ ਰਾਜੇ ਦਾ ਮੁੰਡਾ ਤਖਤ ਤੇ ਆ ਗਿਆ। ਗੁਰੂ ਸਾਹਿਬ ਨੇ ਉਹਦੇ ਨਾਲ ਕਹਿੰਦੇ, ਜਹਾਂ ਖਿਮਾ ਤਹਾਂ ਆਪ, ਜਿੱਥੇ ਖਿਮਾ ਉੱਥੇ ਪ੍ਰਮਾਤਮਾ ਆਪ ਵਸਦਾ। ਤੇ 2 ਦਸੰਬਰ ਦਾ ਜਿੱਦਣ ਹੁਕਮਨਾਮਾ ਜਾਰੀ ਹੋਇਆ, ਤੁਸੀਂ ਮਾਫੀ ਦੀ ਗੱਲ ਕੀਤੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨਿਮਾਣੇ ਸਿੱਖ ਵਜੋਂ ਗਲ 'ਚ ਪੱਲਾ ਪਾ ਕੇ ਅਕਾਲ ਤਖਤ ਸਾਹਿਬ ਦੇ ਫਸੀਲ ਦੇ ਸਾਹਮਣੇ ਨਤਮਸਤਕ ਹੋ ਕੇ, ਤੁਸੀਂ ਉਹ 2 ਤਰੀਕ ਵਾਲੀ ਜਿੱਦਣ ਉਹ ਹੁਕਮਨਾਮਾ ਪੜ੍ਹਿਆ ਜਾ ਰਿਹਾ ਸੀ, ਜਿਹੜੀ ਸੇਵਾ ਲੱਗ ਰਹੀ ਸੀ, ਤੁਸੀਂ ਬਾਡੀ ਲੈਂਗੁਏਜ ਦੇਖੀ ਹੈ ਸੁਖਬੀਰ ਸਿੰਘ ਬਾਦਲ ਕਿੰਨੇ ਨਿਮਾਣੇ ਹੋ ਕੇ, ਕਿੰਨੇ ਮਤਲਬ ਢਹਿ ਢਹਿ ਕੇ ਉਹਨਾਂ ਨੇ ਉਹ ਗੱਲ ਕਬੂਲ ਕੀਤੀ।
ਪਰ ਸਰ, ਮੈਂ ਮਾਫੀ ਤਾਂ ਤਾਂ ਮੰਗਾਂਗਾ ਨਾ ਜੇ ਗਲਤੀ ਹੋਈ ਹੋਵੇਗੀ।
ਨਹੀਂ, ਮੈਂ ਇੱਕ ਗੱਲ ਆ, ਜਿਹਨੇ ਜਦੋਂ ਨਾ ਤੁਸੀਂ ਕੋਈ ਕੰਮ ਕਰਦੇ ਹੋ, ਤੁਹਾਡੇ ਤੋਂ ਗਲਤੀਆਂ ਹੋ ਜਾਂਦੀਆਂ।
ਜੇ ਗਲਤੀਆਂ ਕੀਤੀਆਂ ਹੋਣ।
ਜੇ ਤੁਸੀਂ ਕੋਈ ਗਲਤੀ ਨਾ ਕਰੋ, ਫਿਰ ਤਾਂ ਤੁਸੀਂ ਪਰਮੇਸ਼ਰ ਹੋ, ਪਰਮਾਤਮਾ ਹੋ। ਕੋਈ ਨਹੀਂ ਕਹਿ ਸਕਦਾ ਵੀ ਮੈਂ ਕੋਈ ਗਲਤੀ ਨਹੀਂ ਕੀਤੀ। ਗਲਤੀਆਂ ਵੀ ਹੁੰਦੀਆਂ ਨੇ ਔਰ ਵੱਡੀ ਗੱਲ ਇਹ ਹੈ ਵੀ ਉਹਨਾਂ ਦਾ ਪਸ਼ਚਾਤਾਪ ਕਰਨਾ, ਉਹਨਾਂ ਨੂੰ ਜਿਵੇਂ ਢਹਿ ਢੇਰੀ ਹੋ ਕੇ ਪੂਰੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਮੰਨਿਆ, ਗਲ 'ਚ ਪੱਲਾ ਪਾ ਕੇ ਵੀ ਜੋ ਵੀ ਪਿੱਛੇ ਸਾਡੇ ਤੋਂ ਗਲਤ ਹੋਇਆ, ਅਸੀਂ ਚੰਗਾ ਬਹੁਤ ਕੀਤਾ, ਕੋਸ਼ਿਸ਼ ਕੀਤੀ ਚੰਗਾ ਕਰਨ ਦੀ, ਭਾਈਚਾਰਕ ਸਾਂਝ ਬਣਾ ਕੇ ਰੱਖਣ ਦੀ। ਔਰ ਜਿਹੜਾ ਕੋਲੇਸ਼ਨ ਧਰਮ ਸੀ, ਉਦੋਂ ਸਾਡੀ ਕੱਲਿਆਂ ਦੀ ਸਰਕਾਰ ਨਹੀਂ ਸੀ, ਭਾਰਤੀ ਜਨਤਾ ਪਾਰਟੀ ਸਾਡੇ ਨਾਲ ਭਾਈਵਾਲ ਸੀ। ਉਹਨਾਂ ਨੇ ਜਿਵੇਂ ਸੁਮੇਧ ਸਿੰਘ ਸੈਣੀ ਆ ਡੀਜੀਪੀ ਲਵਾਉਣ ਲਈ ਆ, ਇਹ ਬਹੁਤ, ਮੈਂ ਉਹਦੇ 'ਚ ਨਹੀਂ ਜਾਣਾ, ਕੋਈ ਬਹਾਨਾ ਨਹੀਂ। ਅਸੀਂ ਤਾਂ ਉੱਥੇ ਗਲ 'ਚ ਪੱਲਾ ਪਾ ਕੇ ਕਿਹਾ ਜੀ ਹਾਂ, ਗਲਤੀਆਂ ਹੋਈਆਂ। ਉਹ ਕਿਵੇਂ ਹੋਈਆਂ? ਉਹ ਢੀਂਡਸਾ ਸਾਹਿਬ ਨੇ ਕਰਾਤੀ ਜਾਂ ਬਾਦਲ ਸਾਹਿਬ ਨੇ ਕਰ ਲਈ ਜਾਂ ਦੂਜੀ ਲੀਡਰਸ਼ਿਪ ਤੋਂ ਹੋ ਗਈ ਜਾਂ ਉਦੋਂ ਉਸ ਸਮੇਂ ਦੇ ਜਿਹੜੇ ਤਖਤ ਸਾਹਿਬਾਨ ਦੇ ਜਥੇਦਾਰ ਸੀ, ਉਹਨਾਂ ਨੇ ਵੀ ਕਿਤੇ ਢਿੱਲ ਦਿਖਾਤੀ, ਵੀ ਸਾਰੀਆਂ ਜੋ ਗਲਤੀਆਂ ਹੋਈਆਂ ਉਹਨਾਂ ਨੂੰ ਪੱਲਾ ਪਾ ਕੇ ਗੁਰੂ ਦੇ ਸਾਹਮਣੇ ਅਰਦਾਸ ਬੇਨਤੀ ਕੀਤੀ ਵੀ ਸਾਨੂੰ ਇੰਨੀ ਸਮਰੱਥਾ ਦੇਈ, ਇੰਨੀ ਸਮੱਤ ਬਖਸ਼ੀ ਵੀ ਹੁਣ ਗਾਹਾਂ ਜਿਹੜੀ ਅਸੀਂ ਪੰਜਾਬ ਦੀ ਸੇਵਾ ਕਰੀਏ, ਇਹੀ ਜਿਹੀ ਕੋਈ ਗਲਤੀ ਸਾਤੋਂ ਨਾ ਕਰਾਈ।
ਉਹ ਜਿਹੜੀ ਗਲਤੀਆਂ ਹੋਈਆਂ, ਉਸ ਨੂੰ ਲੈ ਕੇ ਲੋਕ ਇਸ ਟਾਈਮ ਅਕਾਲੀ ਦਲ ਤੇ ਭਰੋਸਾ ਕਰ ਰਹੇ ਨੇ। ਕਿੱਥੇ ਖੜੀ ਇਸ ਟਾਈਮ? ਲੋਕਾਂ ਦੀ ਨਿਗਾਹ ਦੀ ਗੱਲ ਕਰ ਰਹੇ ਹਾਂ, ਲੋਕਾਂ ਦੀ ਨਿਗਾਹ 'ਚ ਪਾਰਟੀ ਕਿੱਥੇ ਖੜੀ?
ਉਹ ਉਸ ਦਿਨ ਤੋਂ ਬਾਅਦ ਜਿੱਦਣ ਤੋਂ ਉਸ ਅਕਾਲ ਤਖਤ ਸਾਹਿਬ ਦੇ ਸਾਹਮਣੇ ਉਹ ਸੇਵਾ ਲੱਗ ਗਈ, ਉਦਣ ਤੋਂ ਬਾਅਦ ਉਹ ਜਿਹੜਾ ਸਵਾਲ ਆ ਕਿਸੇ ਨੇ ਮੈਨੂੰ ਅੱਜ ਤੱਕ ਪੁੱਛਿਆ ਨਹੀਂ, ਨਾ ਕੋਈ ਗੱਲ ਕਰਨੀ ਚਾਹੁੰਦਾ ਉਹਦੀ। ਉਹ ਗੱਲ ਸਾਡੀ ਮਾਫੀ ਆ ਜਿਹੜੀ ਅਕਾਲ ਪੁਰਖ ਦੇ ਮੂਹਰੇ ਆ ਨਾ, ਉਹ ਕਬੂਲ ਹੋ ਚੁੱਕੀ ਹੈ।
ਠੀਕ ਹੈ ਜੀ।
ਇਸ ਲਈ ਉਹਨਾਂ ਗੱਲਾਂ ਕਰਕੇ ਕੋਈ ਸਾਡੇ ਤੇ ਹੁਣ ਭਰੋਸਾ ਨਹੀਂ ਕਰੂ, ਇਹ ਗੱਲ 'ਚ ਸਦਾਕਤ ਨਹੀਂ ਹੈ, ਇਹ ਗੱਲ ਠੀਕ ਨਹੀਂ ਹੈ।
ਤੇ ਇਸ ਟਾਈਮ ਆਪਾਂ ਮਾਨ ਸਾਹਿਬ ਦੀ ਗੱਲ ਕਰ ਲਈਏ, ਜਿਹੜੇ ਮਾਨ ਸਾਹਿਬ ਕਹਿ ਰਹੇ ਸੀ ਵੀ ਸਾਡੀ ਅਗਰ ਸਰਕਾਰ ਆਏਗੀ ਕਿਤੇ ਵੀ ਕੋਈ ਧਰਨਾ ਨਹੀਂ ਲੱਗਾ, ਕੋਈ ਤੁਸੀਂ ਦੇਖਿਆ ਕੋਈ ਧਰਨਾ ਲੱਗਾ?
ਅੱਛਾ ਜੀ, ਇਹਨਾਂ ਨੇ ਕੋਈ ਇਹੋ ਜਿਹਾ ਵਰਗ ਨਹੀਂ ਹੈ ਜਿਹਦੇ ਤੇ ਡਾਂਗ ਨਾ ਚਲਾਈ ਹੋਵੇ, ਚਾਹੇ ਉਹ ਸਾਡੀਆਂ ਅਧਿਆਪਕਾਂ ਹੋਣ, ਉਹਨਾਂ ਦੀ ਖਿੱਚ ਧੂਹ ਦੀ ਗੱਲ ਹੋਵੇ, ਜਿਹੜੇ ਲੋਕਾਂ ਨੂੰ ਇਹ ਗੱਲ ਕਹਿ ਰਹੇ ਸੀ ਵਾਰ-ਵਾਰ ਬਈ ਜੀ ਇਹ ਟੈਂਕੀਆਂ ਤੇ ਕਿਉਂ ਬੈਠੇ ਆ, ਐਮਐਸਪੀ ਤਾਂ ਅਸੀਂ ਐਂ ਦੇ ਦਾਂਗੇ, ਇਹ ਕੈਪਟਨ ਅਮਰਿੰਦਰ ਹੁਣੀ ਦਵੇ ਐਮਐਸਪੀ 24 ਫਸਲਾਂ ਤੇ, ਇਹ ਤਾਂ ਪੰਜਾਬ ਦੀ ਸਰਕਾਰ ਦੀ ਗੱਲ ਆ।
ਹਾਂਜੀ ਹਾਂਜੀ।
ਉਹ ਉਹਨਾਂ ਨੇ 6-6 ਕਿਲੋ ਇੱਕ ਕੁਇੰਟਲ ਮਗਰ ਪਿਛਲੀ ਵਾਰ ਜਿਹੜਾ ਝੋਨਾ ਚੱਕਿਆ, 6 ਕਿਲੋ ਦੀ ਕਾਟ ਲੱਗੀ ਆ ਜੱਟ ਨੂੰ, 6 ਕਿਲੋ, 6%। ਉਹ ਜੱਟ ਤਾਂ ਇਹਨਾਂ ਨੇ ਮਾਰ ਕੇ ਫਲੋਜਤਾ।
ਇੱਕ ਕੁਇੰਟਲ
ਆਪਣੀ ਜਿਹੜੀ, ਹਾਂ, ਆਪਣੀ ਜਿਹੜੀ ਇਕਨੋਮੀ ਆ ਉਹ ਐਗਰੀ ਇਕਨੋਮੀ ਆ। ਜੇ ਕਿਸਾਨ ਨੂੰ 6-6 ਕਿਲੋ ਦਾ ਕੱਟ ਲੱਗ ਗਿਆ, ਇਹਦਾ ਮਤਲਬ ਆਪਣੀ ਰੋਟੇਸ਼ਨ 'ਚ ਜਿਹੜਾ ਕਿਸਾਨਾਂ ਦੀ ਜੇਬ 'ਚ ਪੈਸਾ ਆਉਣਾ ਸੀ, ਬਾਕੀ ਕੰਮ ਚੱਲਣੇ ਸੀ, ਉਸ ਸਾਰੇ ਨੂੰ ਵੀ ਕੱਟ ਲੱਗ ਗਿਆ।
ਕਿਸੇ ਟਾਈਮ ਮਾਨ ਸਾਹਿਬ ਆਪ ਕਿਸਾਨਾਂ ਦੇ ਨਾਲ ਧਰਨੇ ਤੇ ਬਹਿੰਦੇ ਸੀ, ਆਹ ਸਿੰਘੂ ਬਾਰਡਰ ਧਰਨਾ ਲੱਗਾ ਸੀ ਉਹ ਬਿਲਕੁਲ ਹਟਾ ਦਿੱਤਾ ਗਿਆ, ਸਹੀ ਕੀਤਾ ਜਾਂ ਗਲਤ ਕੀਤਾ? ਪਰ ਪਹਿਲਾਂ ਤਾਂ ਮਾਨ ਸਾਹਿਬ ਆਪ ਯਾਨੀ ਕਿ ਧਰਨਿਆਂ ਦੇ ਵਿੱਚ ਬਹਿੰਦੇ ਸੀ ਕਿਸਾਨਾਂ ਦੇ ਨਾਲ।
ਯਾਰ ਇਹ ਗੱਲ ਤਾਂ ਮੈਨੂੰ ਬਹੁਤ ਖੇਦ ਆ। ਇਹ ਗੱਲ ਤਾਂ ਆਪਣੇ ਇੱਕ ਬੜਾ ਯੋਧਾ ਬੰਦਾ ਸੀ, ਜਿਹੜਾ ਕਿ ਹੁਣ ਆਪਣੇ ਵਿੱਚ ਨਹੀਂ ਹੈ। ਉਹ ਮੁੰਡੇ ਨੇ ਪੰਜਾਬ ਨੂੰ ਹਲੂਣਾ ਦੇਣ ਦੀ, ਜਗਾਉਣ ਦੀ ਕੋਸ਼ਿਸ਼ ਕੀਤੀ। ਇਹ ਗੱਲ ਤਾਂ ਉਹਨੇ ਆਪਦੇ ਮਰਨ ਤੋਂ ਵੀ 2 ਸਾਲ ਪਹਿਲਾਂ, ਜਦੋਂ ਮਾਨ ਸਾਹਿਬ ਹਲੇ ਐਮਪੀ ਹੀ ਸੀ, ਚੀਫ ਮਿਨਿਸਟਰ ਬਣੇ ਨਹੀਂ ਸੀ, ਉਦੋਂ ਹੀ ਕਹਿਤੀ ਸੀ ਬਈ ਇਹੀ ਆ ਮਾਨ, ਜਦੋਂ ਬਹਿ ਗਿਆ ਕੁਰਸੀ ਤੇ ਤੁਹਾਨੂੰ ਰੰਗ ਦਿਖਾਊਗਾ। ਇਹ ਅੰਗਰੇਜ਼ਾਂ ਨਾਲੋਂ ਵੀ ਵੱਧ ਹੋ ਕੇ ਤੁਹਾਨੂੰ ਬੀਜੇਪੀ ਦਾ ਜਿਹੜਾ ਅਤਿਆਚਾਰ ਆ ਕਿਸਾਨਾਂ ਤੇ, ਉਹਨੂੰ ਛੋਟਾ ਦਿਖਾ ਦੂਗਾ, ਭੁਲਾ ਦੂਗਾ। ਬੀਜੇਪੀ ਨੇ ਤਾਂ ਕਿੱਲਾਂ ਹੀ ਗੱਡੀਆਂ ਸੀ, ਅੱਥਰੂ ਗੈਸ ਛੱਡੀ, ਹੋਰ ਛੱਡੀ, ਉਹ ਚੋਰੀਆਂ ਥੋੜਾ ਕਰਾਈਆਂ ਸੀ, ਟਰਾਲੀਆਂ ਸਮਾਨ ਉਹ ਲੁੱਟ ਕੇ ਲੈ ਗਏ। ਔਰ ਜਿਸ ਹਿਸਾਬ ਨਾਲ ਉਹਨਾਂ ਤੇ ਤਸ਼ੱਦਦ ਕੀਤਾ ਗਿਆ, ਔਰ ਸਭ ਤੋਂ ਵੱਡੀ ਗੱਲ ਆ ਜਿਵੇਂ ਮਕਾਰੀ ਨਾਲ ਉਹਨਾਂ ਨੂੰ ਫੜਿਆ ਗਿਆ। ਉਹ ਗਏ ਮੀਟਿੰਗ ਕਰਨ ਸੈਂਟਰ ਨਾਲ ਕਿਸਾਨ ਨੇਤਾ, ਉੱਥੋਂ ਮੀਟਿੰਗ ਕਰਕੇ ਨਿਕਲੇ, ਬਾਹਰ ਆਉਂਦਿਆਂ ਨੂੰ ਫੜ ਲਿਆ।
ਪਰ ਸਰ, ਤੁਹਾਨੂੰ ਨਹੀਂ ਲੱਗਦਾ ਕਿ 1.5-2 ਸਾਲ ਤੋਂ ਜਿਹੜਾ ਰਸਤਾ ਬਲੋਕ ਕੀਤਾ ਹੋਇਆ ਸੀਗਾ, ਫਾਲਤੂ ਦੇ ਵਿੱਚ ਹੀ ਲੋਕ ਪਰੇਸ਼ਾਨ ਹੋ ਰਹੇ ਸੀਗੇ, ਵੀ ਠੀਕ ਕੀਤਾ?
ਇਹ ਗੱਲ ਮੈਂ ਇੱਕ ਨਾ ਇੱਥੇ ਬੜੀ ਵੱਡੀ ਆ, ਤੁਸੀਂ ਇੱਕ ਗੱਲ ਦੱਸੋ ਬਈ ਜਿਹੜਾ ਰਸਤਾ ਬੰਦ ਕੀਤਾ ਹੋਇਆ ਸੀ ਉਹ ਕਿਸਾਨਾਂ ਦਾ ਕੀਤਾ ਹੋਇਆ ਸੀ? ਨਹੀਂ, ਇੱਥੇ ਤਾਂ ਮਿਲੀ ਭਗਤ ਸਾਬਤ ਹੁੰਦੀ ਆ। ਇਹ ਬੀਜੇਪੀ ਦੀ ਬੀ ਟੀਮ ਆ, ਇਹ ਜਿਹੜੀ ਇਹ ਭਗਵੰਤ ਮਾਨ ਹੈ, ਇਹ ਸੈਂਟਰ ਦੇ ਇਸ਼ਾਰੇ ਤੇ ਕੰਮ ਕਰਦਾ, ਅਮਿਤ ਸ਼ਾਹ ਦੇ ਇਸ਼ਾਰੇ ਤੇ। ਉਹ ਕਿੱਲਾਂ ਗੱਡ ਕੇ ਰਾਹ ਰੋਕਿਆ ਹੋਇਆ ਸੀ ਹਰਿਆਣੇ ਦੀ ਸਰਕਾਰ ਨੇ। ਉਹ ਭਾਈ ਕਿਸਾਨ ਤਾਂ ਪਾਸਿਆਂ ਤੇ ਬੈਠੇ ਸੀ, ਸੜਕ ਤਾਂ ਖਾਲੀ ਪਈ ਸੀ। ਕਿਸਾਨ ਮੰਗ ਕੀ ਰਹੇ ਸੀ? ਕਿਸਾਨ ਕਹਿ ਰਹੇ ਸੀ ਸਾਨੂੰ ਦਿੱਲੀ ਜਾਣ ਦਿਓ। ਉਹ ਤਾਂ ਆਪ ਕਹਿੰਦੇ ਸੀ ਸੜਕ ਖੋਲੋ, ਪਰ ਇਹ ਪ੍ਰੋਪੇਗੈਂਡਾ ਕਰਕੇ ਇਹ ਕਿਸਾਨਾਂ ਦੇ ਸਿਰ ਗੱਲ ਭੰਨੀ ਗਈ, ਕਿਉਂਕਿ ਇਹ ਭਗਵੰਤ ਮਾਨ ਕਠਪੁਤਲੀ ਵਾਂਗੂ, ਬੀਜੇਪੀ ਦੀ ਕਠਪੁਤਲੀ ਵਾਂਗੂ ਕੇਜਰੀਵਾਲ ਦੀਆਂ ਇਸ਼ਾਰਿਆਂ ਤੇ ਨੱਚਦਾ। ਇਹਦੀ ਆਪ ਦੀ ਕੋਈ ਹੋਂਦ ਨਹੀਂ ਹੈ। ਇਹ ਪੰਜਾਬ ਦਾ ਮੁੱਖ ਮੰਤਰੀ ਨਹੀਂ ਹੈ, ਇਹ ਤਾਂ ਦਿੱਲੀ ਵਾਲਿਆਂ ਦਾ ਇੱਕ ਨੁਮਾਇੰਦਾ।
ਪੰਜ ਵਾਰ ਦੇ ਮੁੱਖ ਮੰਤਰੀ ਰਹੇ ਸੀਗੇ ਪ੍ਰਕਾਸ਼ ਸਿੰਘ ਬਾਦਲ ਜੀ, ਉਹਨਾਂ ਦੀ ਕੋਈ ਕਾਰਗੁਜ਼ਾਰੀ, ਉਹਨਾਂ ਨੇ ਕੀ ਕੀ ਕੀਤਾ ਸਰ? ਉਹਨਾਂ ਨੇ ਤਾਂ ਸਿਰਫ 200 ਯੂਨਿਟ ਦਿੱਤੀ ਹੈ, ਇਹਨਾਂ ਨੇ 600 ਯੂਨਿਟ ਦਿੱਤੀ ਹੈ।
ਉਹ ਮੈਂ ਇਹ ਜਿਹੜੀ 600 ਯੂਨਿਟ ਆ, 200 ਯੂਨਿਟ ਜਿਹੜੀ ਦਿੱਤੀ ਸੀ ਬਾਦਲ ਸਾਹਿਬ ਨੇ, ਇਹ ਤੁਸੀਂ ਮੰਨਦੇ ਹੋ? ਸਾਰੀ ਦੁਨੀਆ ਮੰਨਦੀ ਹੈ। ਜਿਹੜੀ ਇਹ ਹੁਣ 300 ਯੂਨਿਟ ਦੇ ਰਹੇ ਨੇ, 2 ਮਹੀਨੇ ਦੀ 600 ਆ, 1 ਮਹੀਨੇ ਦੀ 600 ਨਹੀਂ। ਇੱਕ ਗੱਲ ਉਹ 200 ਯੂਨਿਟ ਸੀ ਜਿਹੜੀ, ਉਹ 1 ਮਹੀਨੇ ਦੀ ਸੀ, ਤਾਂ 2 ਮਹੀਨਿਆਂ ਦੀ ਕਿੰਨੀ ਬਣੀ?
2 ਮਹੀਨੇ ਦੀ।
400। ਤੇ ਹੁਣ ਇਹ ਕਹਿੰਦੇ ਅਸੀਂ 600 ਦੇ ਰਹੇ ਹਾਂ। ਇਹ ਇਹਨਾਂ ਦੀ ਮਜਬੂਰੀ ਕਿਉਂ ਹੋਈ 600 ਦੇਣ ਦੀ? ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 400 ਯੂਨਿਟ ਬਿਜਲੀ ਆਲਰੇਡੀ ਫ੍ਰੀ ਕੀਤੀ ਹੋਈ ਸੀ ਕਿੰਨੇ 10 ਸਾਲ ਪਹਿਲਾਂ ਤੋਂ। ਇਹਨਾਂ ਨੇ ਕੁਝ ਨਹੀਂ ਕੀਤਾ। ਜਿੰਨੀਆਂ ਸਕੀਮਾਂ ਨੇ, ਆਟਾ, ਫੂਡ ਸਿਕਿਉਰਿਟੀ ਐਕਟ ਬਣਿਆ ਹਿੰਦੁਸਤਾਨ 'ਚ, ਜਿਹਦੇ ਜ਼ਰੀਏ 80 ਕਰੋੜ ਲੋਕਾਂ ਨੂੰ ਅੱਜ ਕਣਕ ਦਿੱਤੀ ਜਾ ਰਹੀ ਹੈ, ਆਟਾ ਦਿੱਤਾ ਜਾ ਰਿਹਾ ਸੈਂਟਰ ਗਵਰਨਮੈਂਟ ਵੱਲੋਂ। ਪੰਜਾਬ ਸਰਕਾਰ ਨੇ ਆਟਾ ਦਾਲ ਸਕੀਮ ਬੰਦ ਕੀਤੀ ਨੂੰ 2.5 ਸਾਲ ਹੋ ਗਏ। ਉਹ ਜਿਹੜੀ ਹੁਣ ਕੋਈ ਆਟਾ ਮਿਲਦਾ ਵੀ ਹੈ ਨਾ, ਉਹ ਫੂਡ ਸਿਕਿਉਰਿਟੀ ਐਕਟ ਵਾਲਾ ਆਟਾ ਜਿਹੜਾ ਮੋਦੀ ਸਰਕਾਰ ਭੇਜਦੀ ਹੈ। ਇਹ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਚੋਂ ਸਕੀਮਾਂ ਸ਼ੁਰੂ ਕੀਤੀਆਂ, ਚਾਹੇ ਉਹ ਸ਼ਗਨ ਸਕੀਮ ਹੋਵੇ, ਚਾਹੇ ਉਹ ਆਟਾ ਦਾਲ ਸਕੀਮ ਹੋਵੇ, ਚਾਹੇ ਉਹ ਫ੍ਰੀ ਬਿਜਲੀ ਦੀ ਸਕੀਮ ਹੋਵੇ, ਕਿਸਾਨਾਂ ਨੂੰ ਫ੍ਰੀ ਕਨੈਕਸ਼ਨਾਂ ਦੀ ਸਕੀਮ ਹੋਵੇ, ਪੰਜਾਬ ਨੂੰ ਪਾਵਰ ਸਰਪਲਸ ਕਰਨ ਦੀ ਸਕੀਮ ਹੋਵੇ, ਇੰਡਸਟਰੀ ਨੂੰ 5 ਰੁਪਏ ਯੂਨਿਟ ਬਿਜਲੀ ਦੇਣ ਦੀ ਸਕੀਮ ਹੋਵੇ, ਇਹ ਸਾਰੀਆਂ ਸਕੀਮਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀਆਂ, ਜਿਨ੍ਹਾਂ ਦੀ ਨਕਲ ਬੀਜੇਪੀ ਨੇ ਵੀ ਕੀਤੀ, ਜਿਨ੍ਹਾਂ ਦੀ ਨਕਲ ਆਮ ਆਦਮੀ ਵੀ ਕਰ ਰਹੀ ਆ। ਉਹਦੇ 'ਚ ਥੋੜਾ ਜਿਹਾ ਕੁਝ ਐਡ ਕਰਕੇ ਕਹਿੰਦੇ ਅਸੀਂ ਕੀਤਾ। ਉਹ ਭਾਈ ਤੁਸੀਂ ਨਹੀਂ ਕੀਤਾ, ਇਹ ਕਰਨ ਵਾਲਾ ਜਿਹੜਾ ਮਸੀਹਾ ਸੀ ਲੋਕਾਂ ਦਾ, ਜਿਹੜਾ ਹਰ ਪੰਜਾਬੀ ਦਾ ਲੀਡਰ ਸੀ, ਜਿਹੜਾ ਪੰਜਾਬ ਲਈ ਕੰਮ ਕਰਦਾ ਸੀ ਔਰ ਹਰ ਗਰੀਬ ਦੀ ਬਾਂਹ ਫੜਦਾ ਸੀ, ਹਾਂਜੀ, ਸ਼ਗਨ ਸਕੀਮ ਸੀ। ਉਹ ਪੁੱਛ ਕੇ ਤਾਂ ਦੇਖੋ ਤੁਸੀਂ, ਜੇ 200 ਯੂਨਿਟ ਕਿਸੇ ਨੂੰ 2 ਮਹੀਨਿਆਂ ਦੀ ਫ੍ਰੀ ਦੇ ਰਹੇ ਹੋ ਤੇ ਉਹਦੀ ਕੁੜੀ ਦਾ ਵਿਆਹ ਹੋਣ ਵਾਲਾ, 51,000 ਰੁਪਈਆ ਖਾਈ ਬੈਠੇ ਉਹਦਾ, ਤੇ 51,000 ਦਾ ਬਿੱਲ ਉਹਦਾ ਬਣਨਾ ਨਹੀਂ 5 ਸਾਲਾਂ 'ਚ। ਜੇ ਉਹਦੀਆਂ ਦੋ ਕੁੜੀਆਂ ਸੀ, 51,000 ਦੀ ਠੱਗੀ ਤਾਂ ਤੁਸੀਂ ਉਹਦੇ ਨਾਲ ਲਾ ਲਈ। ਫਿਰ ਤੁਸੀਂ ਕਹਿੰਦੇ ਉਹਦਾ ਕਹਿੰਦੇ ਸਹੂਲਤਾਂ ਦੇ ਰਿਹਾ ਭਗਵੰਤ। ਇਹ ਕੋਈ ਸਹੂਲਤ ਨਹੀਂ ਦੇ ਰਹੇ, ਇਹਨੇ ਤਾਂ ਸਹੂਲਤਾਂ ਨੂੰ ਕੈਂਚੀ ਲਾਈ ਆ ਔਰ ਪਬਲਿਸਿਟੀ ਦਾ ਸਟੰਟ ਕਰਦੇ ਆ ਸਿਵਾਏ, ਕਿਉਂਕਿ ਇਹਨੇ ਸਾਰੀ ਉਮਰ ਆਪਦਾ ਜਿੰਨਾ ਕੈਰੀਅਰ ਆ ਉਹ ਪਬਲਿਸਿਟੀ ਤੋਂ ਹੀ ਬਣਾਇਆ। ਇਹ ਸਕਿੱਟਾਂ ਪੇਸ਼ ਕਰ ਕਰਕੇ ਹੀ ਇੱਥੇ ਤਾਈਂ ਆਇਆ। ਇਸ ਲਈ ਉਹ ਸਕਿੱਟਾਂ ਬਣਾਉਂਦਾ ਵਿਚਾਰਾ। ਕੋਈ ਨਹੀਂ, ਇਹ ਸਮਾਂ ਆ ਗਿਆ ਨੇੜੇ, ਲੋਕ ਲੱਗ ਤਾਂ ਗਏ, ਸ਼ੁਰੂ ਹੋ ਗਏ ਇਹਨੂੰ ਦੇਣਾ, ਮਤਲਬ ਨੂਣ ਤੇਲ ਮਿਲ ਰਿਹਾ ਇਹਨੂੰ। ਬਾਕੀ ਦਾ ਨੂਣ ਤੇਲ ਇਹਨੂੰ ਹੁਣ ਜਦੋਂ ਜਨਰਲ ਇਲੈਕਸ਼ਨ ਹੋਈ ਉਦੋਂ ਮਿਲਣਾ ਆ। ਜਿਹੜੇ ਕਿਸਾਨਾਂ ਦੇ ਡਾਂਗਾਂ ਮਾਰੀਆਂ, ਪੱਗਾਂ ਲਾਹੀਆਂ, ਬੀਬੀਆਂ ਦੀ ਖਿੱਚ ਧੂਹ ਕੀਤੀ ਆ, ਉਹਨਾਂ ਨੇ ਉਸ ਗੱਲ ਦਾ ਹਿਸਾਬ ਲੈਣਾ ਹੈ, ਤੇ ਇਹ ਜਾਵੇ ਤਾਂ ਸਹੀ।
ਜਦੋਂ ਪਹਿਲਾਂ ਦੀ ਗੱਲ ਕਰੀਏ, ਇੱਕ ਹਵਾ ਚੱਲੀ ਸੀ ਆਪ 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 ਆਪ, ਹਰ ਥਾਂ ਤੇ ਆਪ ਸੁਣਨ ਨੂੰ ਮਿਲਦਾ ਪਿਆ।
ਸਮਾਂ ਆਉਣ ਦਿਓ।
ਤੁਹਾਨੂੰ ਕੀ ਲੱਗਦਾ ਹੁਣ ਇਸ ਟਾਈਮ ਉਹ ਹਵਾ ਹੈ?
ਯਾਰ ਹੁਣ ਜਿਹੜੀ ਅੰਡਰ ਕਰੰਟ ਆ, ਹਲੇ ਅੱਜ ਆਪਾਂ ਨੂੰ ਨਜ਼ਰ ਨਹੀਂ ਆ ਰਿਹਾ, ਅੰਡਰ ਕਰੰਟ ਆ ਜਿਹੜਾ ਉਹ ਕਹਿ ਰਿਹਾ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਦੋ ਸੀਟਾਂ ਲੈ ਕੇ ਗਏ ਸੀ ਸ਼੍ਰੋਮਣੀ ਅਕਾਲੀ ਦਲ, ਆਹ ਸੀਟ ਲੈ ਕੇ ਜਾਓ, ਤੁਹਾਨੂੰ ਕੀ ਲੱਗਦਾ?
ਕਹਿੰਦਾ, "हाथ कंगन को आरसी क्या, पढ़े लिखे को फारसी क्या।" ਇਸ ਇਲੈਕਸ਼ਨ 'ਚ ਜਿਹੜੀ ਅਕਾਲੀ ਦਲ ਦੀ ਪਰਫਾਰਮੈਂਸ ਆ, ਉਹ ਲੋਕ ਦੇਖਣਗੇ।
ਮਨਪ੍ਰੀਤ ਅਯਾਲੀ ਜੀ ਦੀ ਗੱਲ ਕਰ ਲਈਏ, ਉਹਨਾਂ ਬਾਰੇ ਤੁਹਾਡੀ ਕੀ ਰਾਏ ਆ?
ਮਨਪ੍ਰੀਤ ਸਿੰਘ ਅਯਾਲੀ ਬਾਰੇ ਮੇਰੀ ਰਾਏ ਇਹ ਆ ਵੀ ਉਹਨਾਂ ਨੇ ਇੱਕ ਬੱਜਰ ਪਾਪ ਕਰ ਲਿਆ।
ਪਾਰਟੀ ਕਿੱਥੇ ਖੜੀ? ਹਾਂਜੀ।
ਬੱਜਰ ਪਾਪ ਇਸ ਲਈ ਕਰ ਰਿਹਾ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਸਾਹਿਬ ਨੂੰ ਤੋੜ ਮਰੋੜ ਕੇ ਲੋਕਾਂ ਸਾਹਮਣੇ ਪੇਸ਼ ਕਰਨ ਦਾ ਬੱਜਰ ਗੁਨਾਹ ਕੀਤਾ। ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮਨਾਮਾ ਜਾਰੀ ਹੋਇਆ, ਉਹ ਤੁਸੀਂ ਕੱਢ ਲਓ ਨੈੱਟ ਤੇ। ਉਹਦੇ 'ਚ ਕਿਤੇ ਨਹੀਂ ਲਿਖਿਆ ਹੋਇਆ ਬਈ ਦਾਗੀ ਤੇ ਬਾਗੀ ਅਲੱਗ-ਅਲੱਗ ਨੇ। ਉਸ ਹੁਕਮਨਾਮੇ ਸਾਹਿਬ 'ਚ ਲਿਖਿਆ ਹੋਇਆ ਦਾਗੀ ਤੇ ਬਾਗੀ ਇੱਕੋ ਹੀ ਨੇ। ਉਹ ਇੱਕ ਕਿਉਂ ਨੇ? ਕਿਉਂਕਿ ਜਿਹੜੇ ਇਹ ਬਾਗੀ ਆ, ਇਹਨਾਂ ਨੇ ਪਹਿਲਾਂ ਲਿਖ ਕੇ ਦਿੱਤਾ ਅਕਾਲ ਤਖਤ ਸਾਹਿਬ ਤੇ ਵੀ ਅਸੀਂ ਗਲਤੀਆਂ ਕੀਤੀਆਂ ਨੇ। ਉਹ ਲਫ਼ਜ਼ ਪੜ੍ਹੋ ਉਹਨਾਂ ਦੀ ਚਿੱਠੀ ਦੇ। ਉਹਨਾਂ ਨੇ ਕਿਹਾ ਅਸੀਂ ਗਲਤੀਆਂ ਕੀਤੀਆਂ ਨੇ, ਪਰ ਉਦੋਂ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸੀ, ਉਹਨੇ ਵੀ ਗਲਤੀਆਂ ਕੀਤੀਆਂ ਨੇ, ਉਹਨੂੰ ਵੀ ਸੱਦੋ। ਫਿਰ ਉਹਨਾਂ ਨੇ ਦਾਗੀ ਬਾਗੀ ਇੱਕੋ ਹੀ ਨੇ, ਆਪਦੇ ਆਪਦੇ ਚੁੱਲ੍ਹੇ ਸਮੇਟ ਦੋ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੋ ਔਰ ਉਸ ਭਰਤੀ ਦੀ ਨਿਗਰਾਨੀ ਲਈ ਸੱਤ ਮੈਂਬਰੀ ਕਮੇਟੀ ਬਣਾਈ ਹੈ। ਨਿਗਰਾਨ ਕਮੇਟੀ ਸੀ ਉਹ। ਉਹਨਾਂ ਉਸ ਨਿਗਰਾਨ ਕਮੇਟੀ ਨੂੰ, ਅਕਾਲ ਤਖਤ ਸਾਹਿਬ ਦੇ ਉਸ ਹੁਕਮ ਨੂੰ, ਭਰਤੀ ਕਮੇਟੀ ਬਣਾਉਣ ਦਾ ਜਿਹੜਾ ਗੁਨਾਹ ਇਹਨੇ ਕੀਤਾ, ਉਹਦੀ ਮਾਫੀ ਇਹਨੂੰ ਮਿਲ ਨਹੀਂ ਸਕਣੀ। ਉਹ ਅਕਾਲ ਪੁਰਖ ਦੀ ਅਦਾਲਤ 'ਚ, ਕਚਹਿਰੀ 'ਚ ਜੇ ਉਹਦਾ ਨਾਮ ਤੁਸੀਂ ਆਪਦੇ ਪਰਸਨਲ ਮਫਾਦ ਲਈ ਵਰਤਦੇ ਹੋ, ਤਾਂ ਉਹਦਾ ਖਮਿਆਜਾ ਤੁਹਾਨੂੰ ਭੁਗਤਣਾ ਪਊਗਾ, ਤੁਸੀਂ ਬਚ ਨਹੀਂ ਸਕਦੇ। ਉਹ ਪਰਮੇਸ਼ਰ ਦੀ ਕਚਹਿਰੀ ਆ, ਉਹ ਤਾਂ ਸਭ ਤੋਂ ਉੱਚੀ ਕਚਹਿਰੀ ਆ। ਉੱਥੇ ਮੈਂ ਉਹਦੇ ਲਈ ਸਿਰਫ ਇੱਕੋ ਹੀ ਗੱਲ ਕਹਿਣੀ ਆ, ਕੂੜ ਅਖੁੱਟੇ ਨਾਨਕਾ, ਓੜਕ ਸੱਚ ਰਹੀ। ਓੜਕ ਅਖੀਰ ਤੇ ਇਹ ਗੱਲ ਸਾਬਤ ਹੋ ਜਾਣੀ ਆ ਵੀ ਉਹ ਨਿਗਰਾਨ ਕਮੇਟੀ ਬਣਾਈ ਸੀ, ਉਹਦੇ ਚੋਂ ਜਿਆਦੇ ਕਿਸੇ ਗੱਲ ਤੇ ਹੀ ਨਹੀਂ ਆਏ। ਧਾਮੀ ਸਾਹਿਬ ਨੇ ਅੱਕ ਕੇ ਅਸਤੀਫਾ ਦੇਤਾ ਵੀ ਅਕਾਲ ਤਖਤ ਸਾਹਿਬ ਤਾਂ ਕਹਿੰਦਾ ਇਕੱਠੇ ਹੋ ਕੇ ਭਰਤੀ ਕਰੋ, ਤੁਸੀਂ ਕਹਿੰਦੇ ਹੋ ਵੀ ਅਸੀਂ ਨਹੀਂ ਕਿਸੇ ਨਾਲ ਭਰਤੀ ਕਰਨੀ, ਅਸੀਂ ਨਹੀਂ ਕਿਸੇ ਨਾਲ ਭਰਤੀ ਕਰਨੀ, ਅਸੀਂ ਤਾਂ ਨਵਾਂ ਅਕਾਲੀ ਦਲ ਬਣਾਉਣਾ। ਨਵਾਂ ਅਕਾਲੀ ਦਲ ਬਣਾਉਣ ਲਈ ਅਕਾਲ ਤਖਤ ਸਾਹਿਬ ਨੇ ਕਦੇ ਨਹੀਂ ਕਿਹਾ। ਉਹਨਾਂ ਨੇ ਕਿਹਾ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ।
ਇਸ ਟਾਈਮ ਅਕਾਲੀ ਦਲ ਉਮੀਦਵਾਰ ਐਡਵੋਕੇਟ ਪਰਉਪਕਾਰ ਸਿੰਘ ਜੀ ਘੁੰਮਣ ਜੀ ਲੜ ਰਹੇ ਨੇ, ਠੀਕ ਹੈ, ਪੱਛਮੀ ਤੋਂ। ਕੀ ਲੱਗਦਾ ਵਾ ਕਿ ਸੀਟਾਂ ਲੈ ਕੇ ਜਾਣਗੇ? ਲੋਕ ਇਸ ਟਾਈਮ ਉਹਨਾਂ ਨੂੰ ਪਿਆਰ ਦੇ ਰਹੇ ਨੇ?
ਜੋ ਦੇਖੋ, ਸਾਡਾ ਜਿਹੜਾ ਕੈਂਡੀਡੇਟ ਆ ਨਾ ਜੀ, ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ। ਉਹਦੀ ਸ਼ਖਸੀਅਤ ਬਿਲਕੁਲ ਸਾਫ਼ ਸੁਥਰੀ ਔਰ ਸਮਾਜਿਕ ਕੇਸ ਉਹਨਾਂ ਨੇ ਵੱਡੇ ਵੱਡੇ ਲੜ ਕੇ ਜਿੱਤ ਕੇ ਦਿੱਤੇ ਆ। ਉਹ ਲੋਕਾਂ 'ਚ, ਸਮਾਜ 'ਚ ਜਿਹੜਾ ਚੰਗਾ ਕੰਮ ਕਰਨ ਵਾਲਾ ਤਬਕਾ, ਉਹ ਉਹਦੇ ਨਾਲ ਜੁੜੇ ਹੋਏ ਆ। ਔਰ ਗਲੀ ਗਲੀ 'ਚ ਵੈਸਟ ਹਲਕੇ 'ਚ ਜਿੰਨੇ ਵਕੀਲ ਸਾਹਿਬਾਨ ਨੇ, ਜਿੰਨੇ ਪੜ੍ਹੇ ਲਿਖੇ ਟੀਚਰ ਸਾਹਿਬਾਨ ਨੇ, ਚਾਹੇ ਉਹ ਰਿਟਾਇਰਡ ਨੇ, ਚਾਹੇ ਹੁਣ ਕਾਰਜਰਤ ਨੇ, ਜਿੰਨੇ ਇੰਡਸਟਰੀ ਵਾਲੇ ਲੋਕ ਨੇ, ਚਾਹੇ ਉਹ ਅੱਜ ਡਰਦੇ ਸਰਕਾਰ ਤੋਂ ਖੁੱਲ੍ਹ ਕੇ ਨਹੀਂ ਕਹਿ ਰਹੇ, ਉਹ ਉੱਤੋਂ ਉੱਤੋਂ ਸੰਜੀਵ ਅਰੋੜਾ ਜੀ ਦੀਆਂ ਮੀਟਿੰਗਾਂ ਜੀ, ਅਸੀਂ ਇਹਦੇ ਨਾਲ ਆ ਜੀ, ਦਿਖਾ ਰਹੇ ਆ। ਜਿੱਦਣ ਵੋਟ ਪਊਗੀ ਉਦਣ ਦੱਸਾਂਗੇ ਵੀ ਜਿਹੜਾ ਕੈਂਡੀਡੇਟ ਆ ਉਹਦਾ ਕੀ ਫਰਕ ਹੁੰਦਾ।
ਤੁਸੀਂ ਕੋਈ ਮੈਸੇਜ ਦੇਣਾ ਚਾਹੋ ਤਾਂ?
ਨਹੀਂ, ਮੇਰਾ ਤਾਂ ਮੈਸੇਜ ਇਹੀ ਆ ਵੀ ਟਾਈਮ ਆ ਗਿਆ। ਸ਼੍ਰੋਮਣੀ ਅਕਾਲੀ ਦਲ ਜਿਹੜੀ ਕੱਲੀ ਨੁਮਾਇੰਦਾ ਪਾਰਟੀ ਆ, ਜਿਹੜੀ ਵਾਰਸ ਆ ਪੰਜਾਬ ਦੀ ਔਰ ਪੰਜਾਬ ਲਈ ਕੰਮ ਕਰਨ ਵਾਲੀ ਪਾਰਟੀ ਆ, ਉਹਨੂੰ ਜਿਤਾਓ, ਉਹਨੂੰ ਤਕੜਾ ਕਰੋ। ਤੁਹਾਡੀਆਂ ਸਾਰੀਆਂ ਮੁਸੀਬਤਾਂ ਦਾ ਹੱਲ ਆ ਉਹ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਲੜਾਈ ਲੜ ਕੇ ਤੁਹਾਨੂੰ ਲੈ ਕੇ ਦਊਗੀ। ਜਿਵੇਂ ਡਿਵੈਲਪਮੈਂਟ ਪਹਿਲਾਂ ਹੋਈ ਸੀ, ਉਹੀ ਜਿਹੀ ਡਿਵੈਲਪਮੈਂਟ ਫੇਰ ਦੇਖੋਗੇ, ਨੌਕਰੀਆਂ ਦੁਬਾਰਾ ਦੇਖੋਗੇ, ਹਰ ਚੀਜ਼ ਆਪਣੀ ਜਿਹੜੀ ਗਰੋਥ ਆ, ਇੰਡਸਟਰੀਅਲ ਗਰੋਥ, ਉਹ ਜ਼ੀਰੋ ਹੋਈ ਪਈ ਆ, ਬਾਹਰੋਂ ਕੋਈ ਪੈਸਾ ਨਹੀਂ ਆ ਰਿਹਾ, ਉਹ ਹਰ ਚੀਜ਼ ਦੁਬਾਰਾ ਦੇਖੋਗੇ। ਇੰਨਾ ਹੀ ਮੇਰਾ ਮੈਸੇਜ ਆ ਵੀ ਆਪਦੀ ਪਾਰਟੀ, ਜਿਹੜੀ ਆਪਣੀ ਪਾਰਟੀ ਆ, ਪੰਜਾਬ ਦੀ ਪਾਰਟੀ ਆ, ਖੇਤਰੀ ਪਾਰਟੀ ਆ, ਉਹਨੂੰ ਤਕੜਾ ਕਰ ਲਓ। ਇਹੀ ਆਪਣੀਆਂ ਮੁਸੀਬਤਾਂ ਦਾ ਹੱਲ।
ਠੀਕ।